ਦਰਸ਼ਕੋ, ਸਤਿ ਸ਼੍ਰੀ ਅਕਾਲ। ਹੁਣ ਤਕਰੀਬਨ ਸਵੇਰ ਦਾ ਸਮਾਂ ਹੋ ਚੁੱਕਿਆ ਹੈਗਾ ਸੱਤ ਵੱਜ ਕੇ ਬਿਆਲੀ ਮਿੰਟ, ਤਕਰੀਬਨ ਅੱਠ ਵਜੇ ਦੇ ਕਰੀਬ ਜਿਹੜੀ ਕਾਊਂਟਿੰਗ ਜਿਹੜੀ ਸਟਾਰਟ ਹੋ ਜਾਣੀ ਹੈ। ਹੁਣ ਆਪਾਂ ਮੌਜੂਦ ਹਾਂ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਛਾਜਲੀ ਦੇ ਵਿੱਚ, ਜਿਹੜਾ ਕਿ ਬਲਾਕ ਬਣਿਆ ਹੋਇਆ ਹੈਗਾ। ਇੱਥੇ ਜਿਹੜੀ ਕਾਊਂਟਿੰਗ ਹੈ ਜਿਹੜੀ ਸਟਾਰਟ ਹੋਣੀ ਹੈ ਤਕਰੀਬਨ ਅੱਠ ਵਜੇ। ਸਾਰੇ ਆਪੋ ਆਪਣੇ ਕੈਂਡੀਡੇਟ ਜਿਹੜੇ ਆਪੋ ਆਪਣੇ ਜਿਹੜਾ ਧਿਆਨ ਹੈ ਉਹਨਾਂ ਦਾ ਪੂਰਾ ਤਕਰੀਬਨ ਮੀਡੀਆ ਤੇ ਧਿਆਨ ਰਹੂਗਾ ਉਹਨਾਂ ਦਾ। ਜਿਹੜੇ ਬਾਹਰ ਬੈਠੇ ਲੋਕ ਦੇਖ ਰਹੇ ਨੇ, ਉਹ ਵੀ ਮੀਡੀਆ ਵਾਲੇ ਪਾਸੇ ਦੇਖ ਰਹੇ ਨੇ ਵੀ ਕਿਸ ਤਰ੍ਹਾਂ ਦਾ ਰੁਝਾਨ ਰਹਿਣ ਵਾਲੇ ਨੇ। ਤੁਹਾਨੂੰ ਪਲ ਪਲ ਦੀ ਰਿਪੋਰਟ ਹੈ ਜਿਹੜੀ ਸਾਰੀ ਅਸੀਂ ਦਿੰਦੇ ਰਹਾਂਗੇ। ਤੁਸੀਂ
ਹਰਿੰਦਰ ਜੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਲੱਗਦੀਆਂ ਨੇ ਪ੍ਰਸ਼ਾਸਨ ਦੀਆਂ ਤੁਹਾਨੂੰ? ਦੇ ਤੁਸੀਂ ਦੇਖਿਆ ਪ੍ਰਸ਼ਾਸਨ
ਪ੍ਰਸ਼ਾਸਨ ਦੀਆਂ ਪੂਰਨ ਤੌਰ ਤੇ ਜਿਹੜੀ ਤਿਆਰੀ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ, ਪੁਲਿਸ ਦੇ ਵੱਲੋਂ ਵੀ ਕਾਫੀ ਬਾਹਰਲੇ ਪਾਸੇ ਬੈਰੀਕੇਡ ਕੀਤੀ ਗਈ ਹੈ ਦੋਨੇ ਸਾਈਡਾਂ ਤੋਂ। ਅੰਦਰ ਕੋਈ ਐਂਟਰੀ ਨਹੀਂ ਹੋਊਗੀ, ਵਿਦਆਊਟ ਪਾਸ ਕੋਈ ਅੰਦਰ ਐਂਟਰੀ ਨਹੀਂ ਹੋਊਗਾ। ਨਾਲ ਨਾਲ ਤੁਹਾਨੂੰ ਪਿਛਲੇ ਪਾਸੇ ਮੇਰੇ ਤੁਸੀਂ ਦੇਖ ਵੀ ਰਹੇ ਹੋ, ਅਗਲੇ ਪਾਸੇ ਮੈਂ ਤੁਹਾਨੂੰ ਕੋਈ ਕਹਿ ਵੀ ਦਿੰਦਾ ਵੀ ਨਾਲ ਨਾਲ ਆ ਕੇ ਦਰਸ਼ਕਾਂ ਨੂੰ ਦਿਖਾ ਵੀ ਦਿਓ, ਨੇੜੇ ਆ ਕੇ ਕੈਮਰਾ ਮਾਰ ਕੇ। ਆਹ ਸਾਈਡ ਤੁਸੀਂ ਦੇਖ ਲਓ ਵੀ ਜਿਹੜੀ ਅੰਦਰਲੇ ਪਾਸੇ ਆ ਜਿਹੜੀ ਬਿਲਕੁਲ ਬਾਉਂਡਰੀ ਮਾਰ ਦਿੱਤੀ ਗਈ ਹੈ ਤੇ ਜਿਹੜਾ ਇਹ ਅੰਦਰੋਂ ਕੋਈ ਬਾਹਰ ਨਹੀਂ ਆਊਗਾ ਤੇ ਬਾਹਰੋਂ ਕੋਈ ਅੰਦਰ ਨਹੀਂ ਜਾਊਗਾ।
ਉਹ ਪਰਦਿਆਂ ਦੇ ਵਿੱਚ ਹੈ ਜਿਹੜੀ ਉਹ ਗਿਣਤੀ ਹੋਣੀ ਹੈ।
ਬਿਲਕੁਲ ਬਿਲਕੁਲ, ਪਰਦੇ ਦੇ ਅੰਦਰਲੇ ਪਾਸੇ ਜਿਹੜੀ ਗਿਣਤੀ ਹੋਣੀ ਹੈ, ਅੰਦਰੋਂ ਆ ਕੇ ਫਿਰ ਬਾਹਰ ਦੇ ਵਿੱਚ ਬਾਹਰੇ ਆ ਕੇ ਦੱਸਿਆ ਜਾਣਾ ਵੀ ਆਹ ਇਸ ਤਰ੍ਹਾਂ ਦਾ ਇਹ ਰੁਝਾਨ ਇਹਦੇ ਆ ਰਿਹਾ, ਇਸ ਤਰ੍ਹਾਂ ਵੱਖ-ਵੱਖ ਜਿਹੜੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਕੋਈ ਜਿੱਤਣਗੇ, ਉਹ ਬਾਹਰਲੇ ਪਾਸੇ ਆ ਕੇ ਜਿਹੜਾ ਸਾਂਝਾ ਕੀਤਾ ਜਾਣਾ ਹੈ।
ਵੀ ਜੇ ਆਪਾਂ ਦੇਖੀਏ ਤਾਂ ਉਹ ਗੇਟ ਦਾ ਜਿਹੜਾ ਬਣਾਇਆ ਗਿਆ ਹੈਗਾ ਕਾਫੀ, ਉੱਥੇ ਵੀ ਜਿਹੜੇ ਚੈਕਿੰਗ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ, ਪ੍ਰੋਪਰ ਤਰੀਕੇ ਦੀ ਚੈਕਿੰਗ ਜਿਹੜੀ ਬਾਹਰਲੇ ਪਾਸੇ ਕੀਤੀ ਜਾ ਰਹੀ ਹੈ, ਜਿੱਥੇ ਕਿ ਬਾਹਰਲੇ ਪਾਸੋਂ ਚੈਕਿੰਗ ਤੋਂ ਬਾਅਦ ਹੀ ਅੰਦਰ ਜਿਹੜੀ ਐਂਟਰੀ ਕੀ ਜਿਹੜੀ ਹੋ ਰਹੀ ਹੈਗੀ।
ਠੀਕ ਹੈ, ਤੇ ਉਹ ਵੀ ਦੇਖ ਦਿਖਾਈ ਦੇ ਰਿਹਾ ਪਿੱਛੇ ਜੇ ਆਪਾਂ ਬਾਹਰ ਦੀ ਗੱਲ ਕਰੀਏ ਰੋਡ ਦੇ ਉੱਪਰ, ਰੋਡ ਦੇ ਉੱਤੇ ਵੀ ਜਿਹੜੀ ਆਵਾਜਾਈ ਹੈ ਕਾਫੀ ਬੰਦ ਕੀਤੀ ਗਈ ਹੈਗੀ, ਬੈਰੀਕੇਡ ਕੀਤਾ ਗਿਆ ਦੋਨੋਂ ਸਾਈਡਾਂ ਤੇ ਜਿਹੜੀ ਕੀਤੀ ਗਈ ਹੈ।
ਬਿਲਕੁਲ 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 ਬਿਲਕੁਲ, ਕਿਉਂਕਿ ਅੰਦਰਲੇ ਪਾਸੇ ਕੋਈ ਗੱਡੀ ਜਿਹੜੀ ਨਹੀਂ ਆਉਣ ਦੇ ਜਾਣ ਦਿੱਤੀ ਜਾ ਰਹੀ ਤੇ ਬਿਲਕੁਲ ਜਿਹੜਾ ਆਪਣਾ ਬੰਦ ਕੀਤਾ ਗਿਆ ਗੇਟ, ਪੂਰੀ ਚੈਕਿੰਗ ਦੇ ਨਾਲ ਪਾਸ ਦੇ ਨਾਲ ਹੀ ਅੰਦਰ ਐਂਟਰੀ ਹੋ ਰਹੀ ਹੈ। ਤੁਸੀਂ ਨਾਲ ਨਾਲ ਦੇਖ ਰਹੇ ਹੋ ਬਾਹਰਲੇ ਪਾਸੇ ਕਾਫੀ ਭੀੜ ਜਿਹੜੀ ਲੱਗੀ ਹੋਈ ਹੈ। ਸੋ ਪੂਰੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਸ ਕੱਟ ਕਰ ਲਓ ਕੱਟ। ਸੋ ਦਰਸ਼ਕੋ, ਇਹ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਐਂਟਰੀ ਪਿਛਲੇ ਪਾਸੋਂ ਹੋਣੀ ਹੈ ਜੀ।
ਸਾਹਮਣੇ ਪ੍ਰਸ਼ਾਸਨ ਜਿਹੜਾ ਡਟਿਆ ਹੋਇਆ ਹੈਗਾ, ਨਾਲ ਨਾਲ ਉਹ ਸਾਈਡ ਤੋਂ ਜਿਹੜਾ ਪਾਸ ਦੇਖ ਕੇ ਹੀ ਅੰਦਰ ਐਂਟਰੀ ਕੀਤੀ ਜਾ ਰਹੀ ਹੈ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੇ ਜਾਂ ਉਹਨਾਂ ਦੇ ਨਾਲ ਦੇ ਨੇ, ਉਹ ਕੁਝ ਬਾਹਰਲੇ ਪਾਸੇ ਤੁਹਾਨੂੰ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ।
ਸ਼ੈੱਡ ਦੇ ਸੱਜੇ ਪਾਸੇ ਜ਼ਿਲ੍ਹਾ ਪ੍ਰੀਸ਼ਦ, ਖੱਬੇ ਪਾਸੇ ਬਲਾਕ ਸੰਮਤੀ ਦੇ ਕਾਊਂਟਿੰਗ ਟੇਬਲ ਲੱਗਣਗੇ।
ਇੱਕ ਇੱਧਰ ਕੁਰਸੀਆਂ ਲਗਾਈਆਂ ਗਈਆਂ ਨੇ, ਉਹ ਕੁਰਸੀਆਂ ਵੀ ਤੁਹਾਨੂੰ ਦਿਖਾ ਰਹੇ ਹਾਂ।
ਹਾਂ, ਆਹ ਸਾਈਡ ਕੁਰਸੀਆਂ ਲਗਾਈਆਂ ਹੋਈਆਂ ਨੇ ਜਿਨ੍ਹਾਂ ਦੇ ਅੰਦਰ ਐਂਟਰੀ ਪਾਸ ਤੋਂ ਵਿਦਆਊਟ ਅੰਦਰ ਐਂਟਰੀ ਨਹੀਂ ਹੈਗੀ। ਹਰੇਕ ਦੇ ਹੱਥ ਤੁਹਾਨੂੰ ਦੇਖ ਦੇਖਣ ਨੂੰ ਮਿਲੂਗਾ ਕਿ ਪਾਸ ਹੋਏਗਾ ਤਾਂ ਹੀ ਅੰਦਰ ਐਂਟਰੀ ਹੋ ਰਹੀ ਹੈ।
ਇਹ ਕਿਹਨਾਂ ਵਾਸਤੇ ਬਣਾਈਆਂ ਲਾਈਆਂ ਗਈਆਂ ਨੇ ਕੁਰਸੀਆਂ ਇਹ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕੀ ਆਦਮੀ ਕੈਂਡੀਡੇਟ ਆਮ ਆਦਮੀ ਪਾਰਟੀ ਹੰਬਲ ਵਾਸ ਵੀ ਮਾਨ।
ਬਹੁਤ ਵਧੀਆ ਜੀ, ਬਹੁਤ Thank you, thank you ਵੀਰੇ, ਕੰਗ੍ਰੈਚੁਲੇਸ਼ਨ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ,
ਬਾਬਾ ਜੀ, ਕੀ ਲੱਗਦਾ ਕਿਹੜੀ ਪਾਰਟੀ ਤੋਂ ਤੁਸੀਂ, ਮਤਲਬ ਕਿਹੜੀ ਪਾਰਟੀ ਨਾਲ ਆਏ ਹੋ?
ਆ ਸਾਡਾ ਤਾਂ ਕੈਂਡੀਡੇਟ ਸ਼ਮਸ਼ੇਰ ਸਿੰਘ ਬੱਬੀ ਆ ਸਤੌਜ ਤੋਂ, ਧਰਮਗੜ੍ਹ ਤੇ ਹੁਣ ਤੋਂ ਤੇ ਸਤੌਜ ਤੋਂ ਤੇ ਸੁਖਬੀਰ ਬਾਦਲ ਵੱਲੋਂ।
ਤਾਂ ਠੀਕ ਹੈ, ਕਿਹੜੀ ਪਾਰਟੀ ਵੱਲੋਂ? ਅੱਛਾ, ਜੇ ਆਪਾਂ ਗੱਲ ਕਰੀਏ ਤੁਹਾਡੇ ਕੈਂਡੀਡੇਟ ਦੀ ਪੋਜੀਸ਼ਨ ਕਿਸ ਤਰ੍ਹਾਂ ਦੀ ਹੈ, ਕੀ ਮਤਲਬ ਰਹਿਣ ਵਾਲਾ ਹੈਗਾ, ਕੀ ਹੋਣ ਵਾਲਾ ਹੈ?
ਹਾਂਜੀ, ਦੇਖੋ ਪੋਜੀਸ਼ਨ ਪੋਜੀਸ਼ਨ ਹੁਣ ਤਾਂ ਸਾਨੂੰ ਤਾਂ ਪੂਰੀ ਜਿੱਤ ਦੀ ਉਮੀਦ ਨਾਲ ਆਏ ਹੋਇਆ।
ਹਾਂ, ਠੀਕ ਹੈ
ਸਾਨੂੰ ਵੋਟ ਵੀ ਚੰਗੀ ਪਈ ਹੈ। ਜੇ ਸਹੀ ਇਨਸਾਫ ਹੋਇਆ ਤਾਂ ਅਸੀਂ ਨੜਿਨਵੇਂ ਪਰਸੈਂਟ ਸਾਡਾ ਹਾਰ ਦਾ ਕੋਈ ਚਾਂਸ ਹੀ ਨਹੀਂ ਹੈਗਾ।
ਕੀ ਨਾਂ ਤੁਹਾਡਾ?
ਠੀਕ ਹੈ।
ਮੇਰਾ ਨਾਮ ਮਹਿੰਦਰ ਸਿੰਘ ਹੈ।
ਮਹਿੰਦਰ ਸਿੰਘ।
ਆਉਂ ਭੋਲਾ ਵੀ ਕਹਿੰਦੇ ਨੇ ਨਾ, ਦੋ ਨਾਂ ਹੁੰਦੇ ਨੇ ਪਿੰਡਾਂ 'ਚ।
ਠੀਕ ਹੈ, ਠੀਕ ਹੈ। ਪਿੰਡ ਤੁਹਾਡਾ?
ਪਿੰਡ ਸਤੌਜ ਆ ਮੇਰਾ, ਮੁੱਖ ਮੰਤਰੀ ਦੇ ਪਿੰਡ ਤੋਂ ਆ ਜੀ।
ਪਿੰਡ ਸਤੌਜ, ਮੁੱਖ ਮੰਤਰੀ ਦੇ ਪਿੰਡ ਤੋਂ। ਠੀਕ ਹੈ।
ਹਾਂਜੀ।
ਪਰ ਤੁਸੀਂ ਖੜੇ ਅਕਾਲੀ ਦਲ ਵਾਲੇ ਪਾਸੇ ਹੋ, ਕੀ ਲੱਗਦਾ ਮੁੱਖ ਮੰਤਰੀ ਦਾ ਪਿੰਡ ਹੋਣ ਦੇ ਬਾਵਜੂਦ ਵੀ ਤੁਹਾਨੂੰ ਕੀ ਲੱਗਦਾ ਵੀ ਇਹੋ ਜਿਹੀਆਂ ਕੀ ਕਮੀਆਂ ਰਹੀਆਂ ਵੀ ਮਤਲਬ ਤੁਹਾਨੂੰ ਅਕਾਲੀ ਦਲ ਵਾਲੇ ਪਾਸੇ ਜਾਣਾ ਪਿਆ, ਜਾਂ ਪਹਿਲਾਂ ਤੋਂ ਪਾਰਟੀਆਂ ਜੁੜੇ ਹੋਏ ਹੋ?
ਕਮੀਆਂ ਗਣਾਉਣ ਲੱਗੇ ਜੀ, ਵੋਟਾਂ ਦੀ ਗਿਣਤੀ ਲੰਘ ਜੂ ਜੇ ਕਮੀਆਂ ਗਣਾਉਣ ਲੱਗੇ, ਬਾਲੀਆਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂ, ਕਿਉਂ ਆਪ ਤਾਂ ਉਹਨੇ ਨਾ ਤਾਂ ਸਾਨੂੰ ਕੋਈ ਆਇਡੈਂਟੀ ਕਾਰਡ ਦਿੱਤਾ, ਮੈਂ ਉਹਦੇ ਨਾਲ ਦਾ ਸਾਥੀ ਸੀ ਚੌਦਾਂ ਤੋਂ ਲਾ ਕੇ ਉਹਦੀ ਪੂਰੀ ਮਦਦ ਕਰੀ, ਜਿੱਦੇ ਸੀਐਮ ਬਣ ਗਏ ਐਂ ਕਰਿਆ ਮੂੰਹ ਇੱਧਰ ਭੋਲਾ ਖੜੇ, ਮਹਿੰਦਰ ਹੋਣੀ ਖੜੇ ਨੇ, ਐ ਲੰਘ ਗਏ ਸਾਈਡ ਮਾਰ ਕੇ।
ਅੱਛਾ, ਹਾਂ, ਹੂੰ ਹੂੰ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹਦਾ ਕੀ ਫਾਇਦਾ ਹੋਇਆ? ਕਿਤੇ ਵੀ ਸੁਣਵਾਈ ਨਹੀਂ ਹੋਈ, ਕਿਤੇ ਕੁਝ ਨਹੀਂ ਹੋਇਆ। ਹੋਰ ਚਮਚੇ ਜਿਹੜੇ ਚੁਗਲੀਆਂ ਫੁਗਲੀਆਂ ਵਾਲੇ ਤੇ ਉਹਨਾਂ ਦੀ ਸੁਣਨ ਲੱਗ ਗਏ, ਜਿਹੜੇ ਸਾਫ ਬੰਦੇ ਤੁਹਾਨੂੰ ਸਾਥ ਨਹੀਂ ਦਿੱਤਾ।
ਉਹਨਾਂ ਨੂੰ ਮਤਲਬ ਪਿੱਛੇ ਕਰਤਾ।
ਹਾਂ, ਤੇ thank you, ਧੰਨਵਾਦ ਤੁਹਾਡਾ।
ਠੀਕ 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 ਹੈ ਜੀ, ਠੀਕ ਹੈ, ਜਰੂਰ ਜਰੂਰ ਜਰੂਰ।